ਈਡੀ ਨੇ ਆਖਰਕਾਰ Hemant Soren ਨੂੰ ਗ੍ਰਿਫਤਾਰ ਕਰ ਹੀ ਲਿਆ ਹੈ, ਜਿਹਦਾ ਉਹਨਾਂ ਨੂੰ ਡਰ ਸੀ। ਲਗਾਤਾਰ ਸੰਮਣ ਆ ਰਹੇ ਸੀਗੇ, ਸੰਮਣਾਂ ਦੇ ਨਾਲ ਉਹ ਪੇਸ਼ੀ ਤੇ ਨਹੀਂ ਪਹੁੰਚ ਰਹੇ।
ਸੰਮਣ ਕਰਦੇ ਰਹੇ, 10 ਸੰਮਣ ਹੋ ਗਏ, ਨਹੀਂ ਪਹਿਲਾਂ ਇੱਕ ਵਾਰੀ ਪੁੱਛਗਿੱਛ ਹੋ ਚੁੱਕੀ ਆ, ਨਹੀਂ ਪਹੁੰਚੇ ਤੇ ਹੁਣ ਉਹ ਕੱਲ ਉੱਥੇ ਪੁੱਛਗਿੱਛ ਹੋਈ।
ਹੂੰ
7 ਘੰਟੇ ਪੁੱਛਗਿੱਛ ਹੋਣ ਤੋਂ ਬਾਅਦ ਪੱਕੇ ਪ੍ਰਾਪਤ ਸਬੂਤ ਹੋਣਗੇ ਈਡੀ ਕੋਲੇ ਤਾਂ ਗ੍ਰਿਫਤਾਰ ਕਰ ਸਕਦੀ ਹੈ।
ਹੂੰ
ਉਹਨੇ ਵੈਸੇ ਕੋਆਪਰੇਟ ਨਹੀਂ ਕੀਤਾ, ਕਾਰਨ ਕਿਉਂਕਿ 10 ਸੰਮਣ ਤੋਂ ਬਾਅਦ ਵੀ ਨਹੀਂ ਗਏ ਹੈਗੇ।
ਹੂੰ
ਇਹ ਤਲਵਾਰ ਹੁਣ ਕੇਜਰੀਵਾਲ ਤੇ ਵੀ ਲਟਕਦੀ ਹੈ, ਉਹ ਤੇ ਵੀ ਉਹਨੇ ਵੀ ਗ੍ਰਿਫਤਾਰ ਹੋ ਸਕਦਾ।
ਪੰਜਵਾਂ ਸੰਮਣ ਆ ਗਿਆ ਜੀ।
ਜਦੋਂ ਨਾ ਜੀ ਈਡੀ ਗਈ ਸੀ ਉੱਥੇ ਪੁੱਛਗਿੱਛ ਕਰਨ ਵਾਸਤੇ ਦਿੱਲੀ, ਉਹਨਾਂ ਦੇ ਘਰੇ ਗਈ ਸੀਗੀ, ਤਾਂ ਉਹਨਾਂ ਦੇ ਉੱਪਰ SC ST act ਲਗਾ ਕੇ ਨਾ ਜੀ ਈਡੀ ਦੇ ਉੱਪਰ ਕੇਸ ਦਰਜ ਵੀ ਕੀਤਾ ਗਿਆ ਈਡੀ ਦੇ ਅਧਿਕਾਰੀਆਂ ਦੇ ਉੱਪਰ।
ਹੂੰ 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 ਜੀ।
ਇਹ ਵੀ ਵੱਡੀ ਗੱਲ, ਮੇਰੇ ਪਰਵਾਹ ਨਹੀਂ ਕੀਤੀ ਹੈਗੀ।
ਈਡੀ ਨੇ ਆਖਰਕਾਰ Hemant Soren ਨੂੰ ਗ੍ਰਿਫਤਾਰ ਕਰ ਹੀ ਲਿਆ ਹੈ, ਜਿਹਦਾ ਉਹਨਾਂ ਨੂੰ ਡਰ ਸੀ। ਲਗਾਤਾਰ ਸੰਮਣ ਆ ਰਹੇ ਸੀਗੇ, ਸੰਮਣਾਂ ਦੇ ਨਾਲ ਉਹ ਪੇਸ਼ੀ ਤੇ ਨਹੀਂ ਪਹੁੰਚ ਰਹੇ ਸੀ। ਉਹਨਾਂ ਨੇ ਈਡੀ ਨੂੰ ਆਪਣੇ ਘਰ ਵੀ ਸੱਦ ਲਿਆ ਸੀ। ਈਡੀ ਘਰੇ ਵੀ ਆਈ ਤੇ ਈਡੀ ਨੇ ਫਿਰ ਉਹਨਾਂ ਨੂੰ ਸੰਮਣ ਕੀਤੇ ਕਿ ਤੁਸੀਂ ਦਿੱਲੀ ਆ ਕੇ ਸਾਡੇ ਨਾਲ ਗੱਲਬਾਤ ਕਰੋ। ਪੁੱਛਗਿੱਛ ਕੀਤੀ ਗਈ ਤੇ ਗ੍ਰਿਫਤਾਰੀ ਹੋ ਗਈ। ਪਹਿਲਾਂ 2-3 ਦਿਨ ਕਹਿੰਦੇ ਲਾਪਤਾ ਵੀ ਰਹੇ ਨੇ ਉਹ, ਈਡੀ ਉਹਨਾਂ ਨੂੰ ਲੱਭਦੀ ਰਹੀ, ਪੁਲਿਸ ਲੱਭਦੀ ਰਹੀ, ਪਰ ਨਹੀਂ ਲੱਭੇ ਤੇ ਹੁਣ ਆਖਰਕਾਰ ਉਹ ਗ੍ਰਿਫਤਾਰ ਹੋ ਗਏ ਨੇ। ਤੇ ਉੱਥੇ ਵੱਡਾ ਫੇਰਬਦਲ ਇਹ ਵੀ ਹੋ ਗਿਆ ਝਾਰਖੰਡ ਦੇ ਵਿੱਚ ਕਿ ਨਵਾਂ ਫਿਰ ਮੁੱਖ ਮੰਤਰੀ ਉਹਨਾਂ ਨੂੰ ਚੁਣਨਾ ਪੈ ਗਿਆ। ਪਹਿਲਾਂ ਇਹ ਸੀ ਕਿ ਉਹਨਾਂ ਦੀ ਧਰਮ ਪਤਨੀ ਮੁੱਖ ਮੰਤਰੀ ਬਣੇਗੀ, ਪਰ ਨਹੀਂ, ਉੱਥੇ ਵੀ ਸਿਆਸੀ ਫੇਰਬਦਲ ਹੋ ਗਿਆ ਜੀ।
ਬਿਲਕੁਲ ਜੀ, ਝਾਰਖੰਡ ਦੇ ਮੁੱਖ ਮੰਤਰੀ Hemant Soren ਸਿੱਬੂ ਸੋਰੇਨ ਦੇ ਬੇਟੇ ਹੈਗੇ ਆ ਜੀ ਉਹ, ਤੇ ਉਹਨਾਂ ਦਾ ਇੱਕ ਅੱਛਾ ਕਿਰਦਾਰ ਹੈ ਝਾਰਖੰਡ ਦੇ ਵਿੱਚ ਤੇ ਅੱਛਾ ਉਹਨਾਂ ਨੂੰ ਮੰਨਿਆ ਜਾਂਦਾ।
ਹੂੰ ਜੀ।
ਤੇ ਉਹ ਉਹਨਾਂ ਦੇ ਉੱਪਰ ਇਲਜ਼ਾਮ ਲੱਗ ਗਿਆ ਕਿ ਕੁਝ 7-8 ਏਕੜ ਜ਼ਮੀਨ ਦੀ ਖਰੀਦੋ ਫਰੋਖਤ ਹੋਈ ਸੀਗੀ, ਸੌਦਾ ਹੋਇਆ ਸੀਗਾ, ਇਹਨਾਂ ਦਾ ਕੋਈ ਜ਼ਿਕਰ ਨਹੀਂ ਸੀ ਕਿਤੇ ਪਹਿਲਾਂ ਉਹ ਜ਼ਮੀਨ ਦੇ ਵਿੱਚ ਝਾਰਖੰਡ ਦੇ ਮੁੱਖ ਮੰਤਰੀ Hemant Soren ਦਾ।
ਹੂੰ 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 ਹੂੰ
ਪਰ ਜਿਵੇਂ ਜਿਵੇਂ ਗ੍ਰਿਫਤਾਰੀਆਂ ਹੁੰਦੀਆਂ ਗਈਆਂ ਤੇ ਉਹਨਾਂ ਦਾ ਕਿਤੇ ਲਿਸਟ 'ਚ ਨਾਂ ਆ ਗਿਆ Hemant Soren ਦਾ, ਕਿਤੇ ਆ ਗਿਆ।
ਹੂੰ
ਤੇ ਜਦੋਂ ਘਰੇ ਕੋਈ ਗੱਲਬਾਤ ਕੀਤੀ ਤਾਂ ਘਰੇ 35 ਲੱਖ ਰੁਪਏ ਮਿਲ ਗਏ ਇਹਨਾਂ ਦੇ ਘਰੋਂ,
ਹੂੰ
ਕੁਝ ਕਾਗਜ਼ ਮਿਲ ਗਏ, ਤਾਂ ਇਸ ਤੋਂ ਸ਼ੱਕ ਪੈ ਗਿਆ ਕਿ Hemant Soren ਵੀ ਜਿਹੜੇ ਹੈਗੇ ਨੇ ਉਹ ਸ਼ਾਇਦ ਇਹਦੇ ਵਿੱਚ ਸ਼ਾਮਲ ਨੇ। ਸੰਮਣ ਕਰਦੇ ਰਹੇ, 10 ਸੰਮਣ ਹੋ ਗਏ, ਨਹੀਂ ਪਹਿਲਾਂ ਇੱਕ ਵਾਰੀ ਪੁੱਛਗਿੱਛ ਹੋ ਚੁੱਕੀ ਆ, ਨਹੀਂ ਪਹੁੰਚੇ ਤੇ ਹੁਣ ਉਹ ਕੱਲ ਉੱਥੇ ਪੁੱਛਗਿੱਛ ਹੋਈ।
ਹੂੰ ਹੂੰ
7 ਘੰਟੇ ਪੁੱਛਗਿੱਛ ਹੋਣ ਤੋਂ ਬਾਅਦ ਪੱਕੇ ਪ੍ਰਾਪਤ ਸਬੂਤ ਹੋਣਗੇ ਈਡੀ ਕੋਲੇ ਤਾਂ ਗ੍ਰਿਫਤਾਰ ਕਰ ਸਕਦੀ ਆ।
ਹੂੰ ਜੀ।
ਦੱਸਣਾ ਹੁੰਦਾ ਉਹਨੂੰ ਕਿ ਮੇਰੇ ਕੋਲ ਇਹ ਸਬੂਤ ਨੇ ਤਾਂ ਗ੍ਰਿਫਤਾਰ ਕਰ ਰਹੇ ਹਾਂ ਅਸੀਂ, ਜੇ ਪੱਕੇ ਸਬੂਤ ਹੋਣਗੇ।
ਹੂੰ ਹੂੰ
ਨਹੀਂ ਈਡੀ ਕੋਲੇ ਅਧਿਕਾਰ ਨਹੀਂ ਹੈ, ਦਿੱਲੀ ਦੀ ਹਾਈ ਕੋਰਟ ਨੇ ਕਹਿਤਾ ਸੀ ਗੱਲ ਇਹ, ਦਿੱਲੀ ਈਡੀ ਹਾਈ ਗ੍ਰਿਫਤਾਰ ਨਹੀਂ ਕਰ ਸਕਦੀ।
ਤਾਂ ਕਰ ਸਕਦੀ ਹੈ ਜੇਕਰ ਉਹਨੇ ਵੈਸੇ ਕੋਆਪਰੇਟ ਨਹੀਂ ਕੀਤਾ, ਕਾਰਨ ਕਿਉਂਕਿ 10 ਸੰਮਣ ਤੋਂ ਬਾਅਦ ਵੀ ਨਹੀਂ ਗਏ ਹੈਗੇ। ਇਹ ਤਲਵਾਰ ਹੁਣ ਕੇਜਰੀਵਾਲ ਤੇ ਵੀ ਲਟਕ ਗਈ, ਉਹ ਤੇ ਵੀ ਉਹ ਵੀ ਗ੍ਰਿਫਤਾਰ ਹੋ ਸਕਦੇ ਆ ਪ੍ਰਾਪਤ ਸਬੂਤ।
ਪੰਜਵਾਂ ਸੰਮਣ ਆ ਗਿਆ ਉਹਨਾਂ ਨੂੰ।
ਮਤਲਬ ਕਿ ਉਹ ਗੱਲ ਵੱਖ ਹੈ ਵੀ ਉਹ ਸਬੂਤ ਇੱਕ ਪਾਸੇ ਰਹਿ ਜਾਂਦੇ ਆ। ਜਦੋਂ ਈਡੀ ਦਾ ਕੋਈ ਗੱਲ ਨਾ ਮੰਨੇ, ਨਾ ਸੰਮਣਾ ਤੇ ਆਵੇ, ਉਹ ਸਬੂਤਾਂ ਦੀ ਗੱਲ ਇੱਕ ਪਾਸੇ ਰਹਿ ਜਾਂਦੀ ਹੈ, ਫਿਰ ਗ੍ਰਿਫਤਾਰ ਕਰਨ ਦੇ ਵਾਲੇ ਪਾਸੇ ਤੁਰ ਪੈਂਦੇ ਆ ਉਹ, ਕਿਉਂਕਿ ਇਹ ਇੱਕ ਹੈਗਾ ਵਿੱਚ ਕਲੌਸ ਤੇ ਜੇ ਬੰਦਾ ਨਾ ਮੰਨੇ 10,000 ਤੋਂ ਜੁਰਮਾਨਾ ਹੋ ਸਕਦਾ ਉਹਨੂੰ, 3 ਮਹੀਨੇ ਸਜ਼ਾ ਤੱਕ ਹੋ ਸਕਦੀ, ਜੇਲ੍ਹ ਚ ਜਾ ਸਕਦਾ ਬੰਦਾ ਉਹ। ਚਲੋ ਹੁਣ ਉਹਨਾਂ ਨੂੰ ਕੱਲ ਗ੍ਰਿਫਤਾਰ ਕਰ ਲਿਆ ਜੀ। ਗ੍ਰਿਫਤਾਰ ਕਰਕੇ ਉਹਨਾਂ ਨੂੰ ਰਾਜਪਾਲ ਸਾਹਿਬ ਕੋਲ ਲੈ ਕੇ ਗਏ, ਉਹਨਾਂ ਨੇ ਆਪਣਾ ਅਸਤੀਫਾ ਦੇ ਦਿੱਤਾ ਰਾਜਪਾਲ ਸਾਹਿਬ ਨੂੰ। ਉਸ ਤੋਂ ਤੁਰੰਤ ਬਾਅਦ ਉਹਨਾਂ ਦੇ ਬਹੁਤ ਨੇੜਲੇ ਘਰੇਲੂ ਅੰਗ ਸੱਜੇ ਹੱਥ ਚੌਪਈ ਸੋਰੇਨ, ਚੰਪਈ ਸੋਰੇਨ ਨੂੰ ਕੱਲ ਮੁੱਖ ਮੰਤਰੀ ਦੇ ਉਹਨੇ ਆਪਣਾ ਪੱਖ ਰੱਖਿਆ ਕਿ ਮੈਂ ਮੁੱਖ ਮੰਤਰੀ ਬਣਨ ਵਾਸਤੇ ਆਪਣਾ ਦਾਅਵਾ ਪੇਸ਼ ਕਰਦਾ। ਦਾਅਵਾ ਪੇਸ਼ ਕੀਤਾ। 48 41 ਵਿਧਾਇਕ ਚਾਹੀਦੇ ਆ ਉੱਥੇ ਬਣਨ ਵਾਸਤੇ ਮੁੱਖ ਮੰਤਰੀ, ਉਹਨਾਂ ਕੋਲੇ 48 ਹੈਗੇ ਆ ਪ੍ਰਾਪਤ ਨੇ, 43 ਤਾਂ ਮੌਕੇ ਤੇ ਮੌਜੂਦ ਸੀਗੇ, ਪ੍ਰਾਪਤ ਨੇ ਸਾਰੇ, ਮੁੱਖ ਮੰਤਰੀ ਬਣ ਜਾਣਾ ਉਹਨੇ। ਬੜਾ ਬੜਾ ਸਿੰਪਲ ਜਿਹਾ ਬੰਦਾ ਹੈ ਚੰਪਈ ਸੋਰੇਨ, ਸਿੰਪਲ। 6 ਵਾਰ ਬਣ ਗਿਆ ਜੀ ਇਹ ਐਮਐਲਏ, 6 ਵਾਰ ਦਾ ਐਮਐਲਏ ਆ ਤੇ ਐਡਾ ਪਰਿਵਾਰ ਦੇ ਨਾਲ ਇੰਨਾ ਜ਼ਿਆਦਾ, ਈਵਨ ਕਿ ਪਹਿਲਾਂ ਵੀ ਇੱਕ ਵਾਰੀ ਮੁੱਖ ਮੰਤਰੀ ਬਣਨ ਨਾਲ ਲੱਗਾ ਸੀਗਾ ਪਹਿਲਾਂ ਵੀ, ਪਰ ਨਹੀਂ ਬਣ ਸਕਿਆ ਸੀਗਾ। ਸਿੰਪਲ ਪਰਿਵਾਰ ਦੇ ਵਿੱਚ ਇੰਨਾ ਇੰਨਾ ਪਰਿਵਾਰ ਦੇ ਵਿੱਚ ਖੈਰ ਖੁਆਹ ਹੈਗਾ ਕਿ Hemant Soren ਜਿਹੜਾ ਮੁੱਖ ਮੰਤਰੀ ਸੀਗਾ, ਉਹ ਪਬਲਿਕਲੀ ਇਹਦੇ ਗੋਡੀ ਹੱਥ ਲਾਉਂਦਾ ਸੀਗਾ। ਇਹਦੀ ਘਰ ਵਾਲੀ ਕਲਪਨਾ ਸੋਰੇਨ ਵੀ ਇਹਦੇ ਗੋਡੀ ਹੱਥ ਲਾਉਂਦੇ ਸੀਗੇ। ਇੰਨਾ ਸਤਿਕਾਰ ਕਰਦੇ ਆ ਉਹ, ਇੰਨਾ ਸਤਿਕਾਰਤ ਬੰਦਾ Hemant Soren ਪਰਿਵਾਰ ਦਾ ਬੰਦਾ ਜਿਹੜਾ ਕਿ ਇਸ ਟਾਈਮ CM ਬਣਾਇਆ। ਘਰ ਦੇ ਵਿੱਚ ਰਹੀ ਕੁਰਸੀ, ਘਰ 'ਚ ਕੁਰਸੀ ਰਹਿ ਗਈ। ਪਹਿਲਾਂ ਕਲਪਨਾ ਨੂੰ ਸੀਗੀ ਵੀ ਕਲਪਨਾ ਸੋਰੇਨ ਬਣ ਜਾਏਗੀ ਉਹਨਾਂ ਦੀ ਧਰਮ ਪਤਨੀ ਮੁੱਖ ਮੰਤਰੀ, ਪਰ ਉਹ ਕਿਸੇ ਕਾਰਨ ਅੜਚਨ ਆ ਗਈ, ਕਿਉਂਕਿ ਕੋਈ ਦਿੱਕਤ ਆ ਸਕਦੀ ਸੀ, ਲੋਕ ਇਹ ਕਹਿ ਸਕਦੇ ਸੀ ਕਿ ਜੀ ਘਰ ਦੇ ਵਿੱਚ ਦੇ ਦਿੱਤੀ ਕੁਰਸੀ ਇਹਨਾਂ ਨੇ, ਇਸ ਕਰਕੇ ਦਿੱਕਤ ਨਾ ਆਵੇ ਕੋਈ। ਇਹਨਾਂ ਨੇ ਜਿਹੜਾ ਸਭ ਤੋਂ ਸੀਨੀਅਰ ਸੀਗਾ ਐਮਐਲਏ, ਮੰਤਰੀ ਵੀ ਸੀਗਾ ਉਹ, ਉਸ ਨੂੰ ਉਹਨਾਂ ਨੇ ਬਣਾ ਦਿੱਤਾ CM ਤੇ ਅਗਲੀ ਹੁਣ ਸਿਆਸਤ ਉੱਥੇ ਆਪਣੇ ਤਰੀਕੇ ਨਾਲ ਗਰਮ ਰਹੇਗੀ। ਵੈਸੇ ਜਦੋਂ ਨਾ ਜੀ ਈਡੀ ਗਈ ਸੀ ਉੱਥੇ ਪੁੱਛਗਿੱਛ ਕਰਨ ਵਾਸਤੇ ਦਿੱਲੀ, ਉਹਨਾਂ ਦੇ ਘਰੇ ਗਈ ਸੀਗੀ, ਤਾਂ ਉਹਨਾਂ ਦੇ ਉੱਪਰ SC ST act ਲਗਾ ਕੇ ਨਾ ਜੀ ਈਡੀ ਦੇ ਉੱਪਰ ਕੇਸ ਦਰਜ ਵੀ ਕੀਤਾ ਗਿਆ ਈਡੀ ਦੇ ਅਧਿਕਾਰੀਆਂ ਦੇ ਉੱਪਰ। ਇਹ ਵੀ ਵੱਡੀ ਗੱਲ, ਮਤਲਬ ਪਰਵਾਹ ਨਹੀਂ ਕੀਤੀ ਹੈਗੀ। ਜਿੱਦਾਂ ਮਮਤਾ ਬੈਨਰਜੀ ਨੇ ਕੇਸ ਦਰਜ ਕੀਤਾ ਨਾ ਈਡੀ ਦੇ ਉੱਪਰ, ਐਦਾਂ ਹੀ Hemant Soren ਨੇ ਵੀ ਕੇਸ ਦਰਜ ਕਰਾਇਆ ਈਡੀ ਦੇ ਉੱਪਰ, ਉਹ ਵੀ ਹੋਇਆ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।